ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ ਇੱਕ ਸ਼ਖਸ ਤੇ ਇੱਕ ਕੁੜੀਆਂ ਦੇ ਗਰੁੱਪ ਦੇ ਵਿੱਚ ਵਿਵਾਦ ਹੋਇਆ। ਵੇਖੋ ਕਿਵੇਂ ਇਹ ਕੁੜੀ ਜਿਹੜੀ ਆ ਉਸ ਮੁੰਡੇ ਦੇ ਨਾਲ ਬਹਿਸਬਾਜ਼ੀ ਕਰਦੀ ਹੋਈ ਵਿਖਾਈ ਦੇ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਵੇਂ ਕੁੜੀਆਂ ਜਿਹੜੀਆਂ ਨੇ ਇਸ ਮੁੰਡੇ ਦੇ ਨਾਲ ਲੜਾਈ ਝਗੜੇ ਤੇ ਉਤਰ ਆਉਂਦੀਆਂ ਨੇ। ਤਸਵੀਰਾਂ ਮਸੂਰੀ ਦੀਆਂ ਨੇ। ਤਾਂ ਮਸੂਰੀ ਦੇ ਵਿੱਚ ਜਿੱਥੇ ਇੱਕ ਮੁੰਡੇ ਤੇ ਕੁੜੀਆਂ ਦੇ ਇੱਕ ਗਰੁੱਪ ਦੇ ਵਿੱਚ ਵਿਵਾਦ ਹੋਇਆ, ਭਗਤ ਸਿੰਘ ਚੌਂਕ ਦੀਆਂ ਤਸਵੀਰਾਂ, ਜਿੱਥੇ ਅ, ਸੜਕ ਵਿਚਾਲੇ ਹੰਗਾਮਾ ਹੋ ਜਾਂਦਾ ਹੈ, ਟ੍ਰੈਫਿਕ ਜਾਮ ਕਰ ਦਿੱਤਾ ਗਿਆ ਤੇ ਕੁੜੀਆਂ ਦੇ ਵੱਲੋਂ ਇੱਥੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ ਜਾਂਦਾ ਹੈ।
ਲੈ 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 ਲੈ
ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ ਇੱਕ ਸ਼ਖਸ ਤੇ ਇੱਕ ਕੁੜੀਆਂ ਦੇ ਗਰੁੱਪ ਦੇ ਵਿੱਚ ਵਿਵਾਦ ਹੋਇਆ। ਵੇਖੋ ਕਿਵੇਂ ਇਹ ਕੁੜੀ ਜਿਹੜੀ ਆ ਉਸ ਮੁੰਡੇ ਦੇ ਨਾਲ ਬਹਿਸਬਾਜ਼ੀ ਕਰਦੀ ਹੋਈ ਵਿਖਾਈ ਦੇ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਵੇਂ ਕੁੜੀਆਂ ਜਿਹੜੀਆਂ ਨੇ ਇਸ ਮੁੰਡੇ ਦੇ ਨਾਲ ਲੜਾਈ ਝਗੜੇ ਤੇ ਉਤਰ ਆਉਂਦੀਆਂ ਨੇ। ਤਸਵੀਰਾਂ ਮਸੂਰੀ ਦੀਆਂ ਨੇ। ਤਾਂ ਮਸੂਰੀ ਦੇ ਵਿੱਚ ਜਿੱਥੇ ਇੱਕ ਮੁੰਡੇ ਤੇ ਕੁੜੀਆਂ ਦੇ ਇੱਕ ਗਰੁੱਪ ਦੇ ਵਿੱਚ ਵਿਵਾਦ ਹੋਇਆ, ਭਗਤ ਸਿੰਘ ਚੌਂਕ ਦੀਆਂ ਤਸਵੀਰਾਂ, ਜਿੱਥੇ ਅ, ਸੜਕ ਵਿਚਾਲੇ ਹੰਗਾਮਾ ਹੋ ਜਾਂਦਾ ਹੈ, ਟ੍ਰੈਫਿਕ ਜਾਮ ਕਰ ਦਿੱਤਾ ਗਿਆ ਤੇ ਕੁੜੀਆਂ ਦੇ ਵੱਲੋਂ ਇੱਥੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ ਜਾਂਦਾ ਹੈ।
ले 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 ले।
ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ ਇੱਕ ਸ਼ਖਸ ਤੇ ਇੱਕ ਕੁੜੀਆਂ ਦੇ ਗਰੁੱਪ ਦੇ ਵਿੱਚ ਵਿਵਾਦ ਹੋਇਆ। ਵੇਖੋ ਕਿਵੇਂ ਇਹ ਕੁੜੀ ਜਿਹੜੀ ਆ ਉਸ ਮੁੰਡੇ ਦੇ ਨਾਲ ਬਹਿਸਬਾਜ਼ੀ ਕਰਦੀ ਹੋਈ ਵਿਖਾਈ ਦੇ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਵੇਂ ਕੁੜੀਆਂ ਜਿਹੜੀਆਂ ਨੇ ਇਸ ਮੁੰਡੇ ਦੇ ਨਾਲ ਲੜਾਈ ਝਗੜੇ ਤੇ ਉਤਰ ਆਉਂਦੀਆਂ ਨੇ। ਤਸਵੀਰਾਂ ਮਸੂਰੀ ਦੀਆਂ ਨੇ। ਤਾਂ ਮਸੂਰੀ ਦੇ ਵਿੱਚ ਜਿੱਥੇ ਇੱਕ ਮੁੰਡੇ ਤੇ ਕੁੜੀਆਂ ਦੇ ਇੱਕ ਗਰੁੱਪ ਦੇ ਵਿੱਚ ਵਿਵਾਦ ਹੋਇਆ ਹੈ। ਭਗਤ ਸਿੰਘ ਚੌਂਕ ਦੀਆਂ ਤਸਵੀਰਾਂ, ਜਿੱਥੇ ਅ, ਸੜਕ ਵਿਚਾਲੇ ਹੰਗਾਮਾ ਹੋ ਜਾਂਦਾ ਹੈ, ਟ੍ਰੈਫਿਕ ਜਾਮ ਕਰ ਦਿੱਤਾ ਗਿਆ ਹੈ ਤੇ ਕੁੜੀਆਂ ਦੇ ਵੱਲੋਂ ਇੱਥੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ ਜਾਂਦਾ ਹੈ।
ਲੈ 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 ਲੈ।
ਮੈਂ
ਲੈ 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 ਲੈ।
ਪਹਿਲੇ
ਤੂੰ
ਮੈਂ
ਤੇਰੇ ਕੋ ਮਾਰ ਦੂੰਗੀ, ਪਹਿਲੇ ਕਹਿ ਰਹੀ ਹੂੰ, ਆਰਾਮ ਸੇ ਲੈ ਲੈ।
ਬਾਪ
ਸਾਲੇ।